SHIVRAM MULTISPECIALITY HOSPITAL ਦੇ ਬਾਹਰ ਲੱਗਿਆ ਹੋਇਆ ਪ੍ਰੋਟੈਸਟ। 500 ਰੁਪਏ ਵਾਲਾ ਇੰਜੈਕਸ਼ਨ ਜਿਹੜਾ ਹੈ 7500 ਰੁਪਏ ਦਾ ਦਿੱਤਾ ਜਾਂਦਾ ਪੇਸ਼ੈਂਟ ਨੂੰ।
ਭੋਲੇ ਭਾਲੇ ਲੋਕਾਂ ਨੂੰ ਮਹਿੰਗੇ ਰੇਟਾਂ ਤੇ ਦਵਾਈਆਂ ਮੁਹੱਈਆ ਕਰਾਉਂਦੇ ਆ। ਹਸਪੀਟਲ ਦੇ ਵਿੱਚ ਕੋਈ ਇਲਾਜ ਦੇ ਪੁਖਤਾ ਪ੍ਰਬੰਧ ਨਹੀਂ ਹੈਗੇ ਔਰ MRIਆਂ ਦੇ ਨਾਮ ਤੇ ਲੁੱਟ ਹੋ ਰਹੀ ਹੈ, ਉਹਦੇ ਤੇ ਰੋਕ ਹੋਣੀ ਚਾਹੀਦੀ ਹੈ। ਉੱਥੇ ਇਸ ਜਾਅਲੀ ਚਾਈਨਾ ਮੇਡ ਪੱਤਰਕਾਰ ਦੇ ਖਿਲਾਫ ਵੀ ਬੈਠੇ ਆ। ਲੋਕਾਂ ਨੂੰ ਵੀ ਸੁਚੇਤ ਕਰਦਾ ਕਿ ਇਹੋ ਜਿਹੇ ਪੱਤਰਕਾਰਾਂ ਦਾ ਮੂੰਹ ਤੋੜ ਜਵਾਬ ਦਿਆ ਕਰੋ, ਭਜਾਇਆ ਕਰੋ। ਸਮਾਜ ਦੇ ਲੋਕਾਂ ਦੀ ਗੱਲ ਕਰ ਸਕੀਏ, ਇਸ ਮੈਡੀਕਲ ਮਾਫੀਏ ਦੀ, ਇਹਨਾਂ ਵੱਡੇ ਵੱਡੇ ਅਦਾਰੇ ਹਸਪਤਾਲਾਂ ਦੀ ਲੁੱਟ ਬੰਦ ਕਰਾ ਸਕੀਏ।
ਸਟਿੰਗ ਕੀਤਾ ਹੋਇਆ ਵੀਡੀਓ ਹਸਪੀਟਲ ਦੀ ਹੈਗੀ ਤੁਹਾਡੇ ਕੋਲ ਫੋਨ ਦੇ ਵਿੱਚ?
ਸਾਡੇ ਕੋਲੇ ਨਹੀਂ ਹੈ, ਇਸ ਪੱਤਰਕਾਰ ਨੇ ਕੀਤੀ ਸੀ। ਜੇ ਇਹ ਮੁੱਕਰੇਗਾ, ਅਸੀਂ ਇਹਦੇ ਸਾਰੇ ਸਬੂਤ ਦੇਣ ਲਈ ਤਿਆਰ ਹਾਂ। ਪਰ ਮੇਰੇ ਕੋਲੇ ਕੋਈ ਸਬੂਤ ਨਹੀਂ, ਇਸ ਕਰਕੇ ਮੈਂ ਗੱਲ ਨਹੀਂ ਕਰਦਾ, ਪਰ ਲੋਕ ਕਹਿ ਰਹੇ ਕਿ ਪਾਣੀ ਵਾਲੇ ਹੀ ਟੀਕੇ ਲਾਈ ਜਾ ਰਹੇ ਆ।
ਜਿਹੜੇ ਹੋਰ ਆਲੇ ਦੁਆਲੇ
ਡਾਕਟਰ ਉੱਪਰ ਘੁੰਮਦੇ ਰਹੇ ਹਸਪੀਟਲ ਦੇ ਵਿੱਚ?
ਇੱਥੇ ਹਸਪੀਟਲ ਨਹੀਂ ਘੁੰਮਦਾ ਰਿਹਾ, ਘਰੇ ਘੁੰਮਦਾ ਰਿਹਾ ਆਪਣੇ।
ਜੀ, ਘਰੇ, ਅੱਛਾ।
ਇਹਦੇ ਤਿੰਨ ਮੰਜ਼ਿਲ ਮਕਾਨ ਵਾ, ਉੱਥੇ ਘੁੰਮਦਾ ਰਿਹਾ। ਇੱਥੇ ਤਾਂ ਹੋਰ ਹੀ ਇਹਨੇ ਡਾਕਟਰ ਕੰਪਾਊਂਡਰ ਰੱਖੇ ਹੋਏ।
ਔਰ ਡਿਸਕਾਊਂਟ ਦੇ ਨਾਮ ਤੇ ਕਿਹਾ ਜਾਂਦਾ 5000 ਦਾ ਤੁਹਾਨੂੰ ਦੇ ਦੇਵਾਂਗੇ। ਸੋ ਤੁਸੀਂ ਆਪ ਹਿਸਾਬ ਲਗਾ ਸਕਦੇ ਹੋ, ਇਹਨਾਂ ਹਸਪੀਟਲ ਦੇ ਉੱਤੇ ਬਿਲਕੁਲ ਨਕੇਲ ਪਾਣੀ ਚਾਹੀਦੀ ਹੈ। ਡਾਕਟਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਕੋਲ ਇਸ ਸੰਬੰਧ ਬਾਰੇ ਕੋਈ ਜਵਾਬ ਨਹੀਂ ਹੈ ਉਹਨਾਂ ਤੋਂ ਦਿੱਤਾ ਗਿਆ। ਸੋ ਇਸ ਟਾਈਮ ਮੌਜੂਦ ਹੈ ਜੀ Ludhiana ਦੇ ਸੁਭਾਸ਼ ਨਗਰ SHIVRAM MULTISPECIALITY HOSPITAL ਦੇ ਬਾਹਰ ਲੱਗਿਆ ਹੋਇਆ ਪ੍ਰੋਟੈਸਟ। ਦੱਸ ਦਈਏ ਕਿ 500 ਰੁਪਏ ਵਾਲਾ ਇੰਜੈਕਸ਼ਨ ਜਿਹੜਾ ਹੈ 7500 ਰੁਪਏ ਦਾ ਦਿੱਤਾ ਜਾਂਦਾ ਪੇਸ਼ੈਂਟ ਨੂੰ। ਔਰ ਹੋਰ ਤੇ ਹੋਰ ਇੱਥੇ ਹਸਪੀਟਲ ਦੇ ਵਿੱਚ ਜਿਹੜਾ ਪੇਸ਼ੈਂਟ ਆਂਦਾ ਉਹਨੂੰ ਸਹੀ ਤਰੀਕੇ ਦੇ ਨਾਲ ਦੇਖਿਆ ਨਹੀਂ ਜਾਂਦਾ ਹੈ। ਔਰ ਉਸ ਤੋਂ ਬਾਅਦ ਅੱਜ ਇਹ ਜੋ ਪ੍ਰੋਟੈਸਟ ਲੱਗਿਆ, ਇਹ 5 ਦਿਨ ਬਾਅਦ ਪ੍ਰੋਟੈਸਟ ਲੱਗਿਆ ਹੈ, ਜਦ ਕਿ ਪੇਸ਼ੈਂਟ ਦੀ ਜਾਨ ਜਾ ਚੁੱਕੀ ਹੈ। ਤਾਂ ਉਸ ਤੋਂ ਬਾਅਦ ਇਹ ਪ੍ਰੋਟੈਸਟ ਲੱਗਿਆ ਹੈ। ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦੇ ਪ੍ਰੈਜ਼ੀਡੈਂਟ ਜਸਦੀਪ ਸਿੰਘ ਕੌਂਕੇ, ਤੇ ਗੱਲਬਾਤ ਕਰਦੇ ਇਹਨਾਂ ਨਾਲ। ਅੱਜ ਇੱਥੇ ਉਹ ਮਰੀਜ਼ ਦੇ ਕਰਕੇ, ਉਹ ਪੇਸ਼ੈਂਟ ਦੇ ਨਾਲ ਉਹਨਾਂ ਦੇ ਹੱਕ ਦੇ ਵਿੱਚ ਖੜੇ ਨੇ ਤੇ ਜੋ ਇਸ ਹਸਪੀਟਲ ਵੱਲੋਂ ਠੱਗੀ ਕੀਤੀ ਜਾਂਦੀ, ਲੁੱਟ ਕੀਤੀ ਜਾ ਰਹੀ ਹੈ ਪੇਸ਼ੈਂਟ ਦੇ ਨਾਲ, ਉਹਦੇ ਬਾਰੇ ਜਿਹੜਾ ਇਹ ਪ੍ਰੋਟੈਸਟ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਕੀ ਪੂਰਾ ਮਾਮਲਾ ਹੈ। ਸਰ, ਕੀ ਪੂਰਾ ਮਾਮਲਾ ਹੈ?
ਜਿੱਦਾਂ ਅਸੀਂ ਪਹਿਲਾਂ ਵੀ ਦੱਸਿਆ ਕਿ ਸ਼ਿਵਰਾਮ ਹਸਪੀਟਲ ਜਿਹੜਾ ਬਹੁਤ ਵੱਡੀ ਠੱਗੀ ਲੁੱਟ ਮਚਾਈ ਹੋਈ ਹੈ, ਭੋਲੇ ਭਾਲੇ ਲੋਕਾਂ ਨੂੰ ਮਹਿੰਗੇ ਰੇਟਾਂ ਤੇ ਦਵਾਈਆਂ ਮੁਹੱਈਆ ਕਰਾਉਂਦੇ ਆ। ਹਸਪੀਟਲ ਦੇ ਵਿੱਚ ਕੋਈ ਇਲਾਜ ਦੇ ਪੁਖਤਾ ਪ੍ਰਬੰਧ ਨਹੀਂ ਹੈਗੇ। ਬਹੁਤ ਸਾਰੇ ਪੇਸ਼ੈਂਟਸ ਆ, ਤੁਹਾਡੀ ਮਾਤਾ ਜੀ ਦਾ ਸਟੇਟਮੈਂਟ ਨੋਟ ਕੀਤਾ। ਲੋਕ ਆਉਂਦੇ ਇਲਾਜ ਕਰਾਉਣਾ ਹੈ, ਪਰ ਆਪਣੇ ਬੱਚਿਆਂ ਦੀਆਂ, ਆਪਣੇ ਪੇਰੈਂਟਸ ਦੀਆਂ ਲਾਸ਼ਾਂ ਲੈ ਕੇ ਜਾਂਦੇ ਆ। ਬਹੁਤ ਬਦਨਾਮ ਹਸਪੀਟਲ ਹੈ। ਸੋ ਇਹੋ ਜਿਹੇ ਹਸਪੀਟਲਸ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਰਕਾਰ ਤੋਂ ਸਾਡੀ ਮੰਗ ਹੈ ਕਿ ਜਿਹੜੇ ਇੰਜੈਕਸ਼ਨਸ ਜਾਂ ਜਿਹੜੀਆਂ ਮੈਡੀਸਨਸ 500, 700, 1000 ਰੁਪਏ ਦੀ ਹੈ, ਉਹਦੇ ਉੱਤੇ ਪ੍ਰਿੰਟ ਕਿਰਪਾ ਕਰਕੇ 4000, 10,000, 5000 ਨਾ ਲਾਇਆ ਜਾਵੇ, ਇਹਦੇ ਤੇ ਕਾਨੂੰਨ ਬਣਾਇਆ ਜਾਵੇ। ਜਿਹੜੇ 7 ਸਟਾਰ, 5 ਸਟਾਰ ਹੋਟਲਸ ਤੋਂ ਮਹਿੰਗੇ ਮਹਿੰਗੇ ਇਹ ਹਸਪੀਟਲ ਦੇ ਰੂਮ ਹੁੰਦੇ ਆ, ਜਿਨ੍ਹਾਂ ਦੀ ਹਾਲਤ ਵੀ ਬਹੁਤ ਮਾੜੀ ਔਰ ਖਸਤਾ ਹੁੰਦੀ ਹੈ, ਉਹਦੇ ਤੇ ਕੋਈ ਲਗਾਮ ਲਗਾਣੀ ਚਾਹੀਦੀ ਹੈ। ਜਿਹੜੇ ECG ਔਰ MRIਆਂ ਦੇ ਨਾਮ ਤੇ ਲੁੱਟ ਹੋ ਰਹੀ ਹੈ, ਉਹਦੇ ਤੇ ਰੋਕ ਹੋਣੀ ਚਾਹੀਦੀ ਹੈ। ਇੱਕ ਮੈਡੀਸਨ ਮਹਿੰਗੀ, ਉੱਤੋਂ ਲੈਣੀ ਕੰਡੀਸ਼ਨਲੀ ਕਿ ਸਾਡੇ ਹਸਪੀਟਲ ਚੋਂ ਹੈ, ਇਹ ਬੰਦ ਹੋਣੀ ਚਾਹੀਦੀ ਹੈ। ਜਿੱਥੋਂ ਮਰਜ਼ੀ ਮਰੀਜ਼ ਖਰੀਦ ਸਕਦਾ। ਇਹੋ ਜਿਹੇ ਬਹੁਤ ਸਾਰੇ ਉਦਾਹਰਣ ਹੈ ਜਿਹਦੇ ਨਾਲ ਆਮ ਲੋਕ ਲੁੱਟੇ ਜਾ ਰਹੇ ਹੈ। ਆਮ ਲੋਕਾਂ ਦੀ ਆਵਾਜ਼ ਨੂੰ ਲੈ ਕੇ ਤੁਹਾਡੇ ਚੈਨਲ ਦੇ ਦਰਸ਼ਕਾਂ ਦੇ ਜ਼ਰੀਏ ਬੇਨਤੀ ਕਰਦੇ ਹਾਂ ਕਿ ਇਹਨੂੰ ਇੰਨਾ ਆਵਾਜ਼ ਨੂੰ ਬੁਲੰਦ ਕਰੋ, ਸਹਿਯੋਗ ਦਿਓ। ਇਹ ਸਾਡਾ ਨਿੱਜੀ ਮਸਲਾ ਨਹੀਂ। ਅੱਜ ਸਾਡੇ ਇਸ ਵੀਰ ਦੀ ਮਾਤਾ ਵਾ, ਕੱਲ ਮੇਰੀ ਹੋ ਸਕਦੀ ਆ, ਪਰਸੋਂ ਤੁਹਾਡੀ ਵੀ ਹੋ ਸਕਦੀ ਆ ਤੇ ਸੁਣਨ ਵਾਲੇ ਵੀਰਾਂ, ਭਰਾਵਾਂ, ਭੈਣਾਂ ਦੀ ਵੀ ਹੋ ਸਕਦੀ ਆ। ਇਸ ਕਰਕੇ ਸਾਡੀ ਬੇਨਤੀ ਹੈ, ਆਓ ਇਹਦੇ ਨਾਲ ਮੁਹਿੰਮ ਦੇ ਜੁੜੀਏ, ਇਸ ਨੂੰ ਵੱਡਾ ਕਰੀਏ ਔਰ ਇਸ ਮੈਡੀਕਲ ਮਾਫੀਏ ਦੀ ਲੁੱਟ ਨੂੰ, ਇਹਨਾਂ ਦੀ ਧੱਕੇਸ਼ਾਹੀ ਨੂੰ ਬੰਦ ਕਰਾਈਏ।
ਸਰ, ਤੁਸੀਂ ਇਸ ਦੀ ਕੰਪਲੇਂਟ ਕੀਤੀ ਹੈ ਕਿ ਜਿਹੜੇ ਅਗਰ ਗੱਲ ਕਰੀਏ, ਕੋਈ ਪੁਲਿਸ ਸਟੇਸ਼ਨ ਨੇ ਕੰਪਲੇਂਟ ਕੀਤੀ ਹੈ, ਸਿਵਲ ਸਰਜਨ ਜਾਂ ਐਸਐਮਓ ਨੂੰ ਕੁਝ ਕੰਪਲੇਂਟ ਕੀਤੀ ਇਸ ਬਾਰੇ?
ਹਾਂਜੀ, ਅਸੀਂ ਪੁਲਿਸ ਸਟੇਸ਼ਨ ਦੇ ਵਿੱਚ ਵੀ ਕੰਪਲੇਂਟ ਕੀਤੀ ਹੈ। ਕੱਲ ਆ ਜਿਹੜਾ ਜਾਲੀ ਚਾਈਨਾ ਮੇਡ ਪੱਤਰਕਾਰ ਹੈ, ਇਹਨੇ ਆ ਕੇ ਸਾਡੇ ਤੇ ਇੱਥੇ ਬੈਠਿਆਂ ਤੇ, ਕਿਉਂਕਿ ਇਹਨੇ ਸਟਿੰਗ ਕੀਤਾ ਸੀ, ਬਾਅਦ ਚ ਚਲਾਉਣ ਤੋਂ ਮੁੱਕਰ ਗਿਆ।
ਸਟਿੰਗ ਕਿਸ ਚੀਜ਼ ਦਾ, ਹਸਪੀਟਲ ਦੇ ਅੰਦਰ ਦਾ?
ਹਾਂਜੀ, ਜਦੋਂ ਮਹਿੰਗੀਆਂ ਦਵਾਈਆਂ ਲੈ ਰਹੇ ਸੀ, ਅਸੀਂ ਇਹਨੂੰ ਬੁਲਾਇਆ ਸੀ, ਇਹਦੇ ਕੈਮਰਿਆਂ ਰਾਹੀਂ ਅਸੀਂ ਸਟਿੰਗ ਕੀਤਾ, ਫਿਰ ਇਹਨੇ ਚਲਾਉਣ ਤੋਂ ਇਨਕਾਰੀ ਹੋਇਆ, ਜਿਹਦੇ ਰੋਸ ਦੇ ਵਿੱਚ ਅਸੀਂ ਜਿੱਥੇ ਹਸਪੀਟਲ ਦੇ ਖਿਲਾਫ ਧਰਨਾ ਲਾਈ ਬੈਠੇ ਹਾਂ, ਉੱਥੇ ਇਸ ਜਾਲੀ ਚਾਈਨਾ ਮੇਡ ਪੱਤਰਕਾਰ ਦੇ ਖਿਲਾਫ ਵੀ ਬੈਠੇ ਹਾਂ। ਲੋਕਾਂ ਨੂੰ ਵੀ ਸੁਚੇਤ ਕਰਦਾ ਕਿ ਇਹੋ ਜਿਹੇ ਪੱਤਰਕਾਰਾਂ ਦਾ ਮੂੰਹ ਤੋੜ ਜਵਾਬ ਦਿਆ ਕਰੋ, ਭਜਾਇਆ ਕਰੋ। ਸਾਡੇ ਵਰਗੇ ਨੌਜਵਾਨਾਂ ਨੂੰ ਜ਼ਰੂਰ ਕਾਲ ਕਰਕੇ ਦੱਸਿਆ ਕਰੋ ਜਿੱਥੇ ਧੱਕਾ ਹੁੰਦਾ। ਕੋਸ਼ਿਸ਼ ਕਰਾਂਗੇ ਆਉਣ ਵਾਲੇ ਕੱਲ੍ਹ 'ਚ ਤੁਹਾਡੀ ਆਵਾਜ਼ ਬਣ ਸਕੀਏ, ਸਮਾਜ ਦੇ ਲੋਕਾਂ ਦੀ ਗੱਲ ਕਰ ਸਕੀਏ, ਇਸ ਮੈਡੀਕਲ ਮਾਫੀਏ ਦੀ, ਇਹਨਾਂ ਵੱਡੇ ਵੱਡੇ ਅਦਾਰੇ ਹਸਪਤਾਲਾਂ ਦੀ ਲੁੱਟ ਬੰਦ ਕਰਾ ਸਕੀਏ।
ਤੁਹਾਡੇ ਕੋਲੇ ਜਿਹੜਾ ਸਟਿੰਗ ਕੀਤਾ ਹੋਇਆ ਵੀਡੀਓ ਹਸਪੀਟਲ ਦੀ ਹੈਗੀ ਤੁਹਾਡੇ ਕੋਲ ਫੋਨ ਦੇ ਵਿੱਚ?
ਸਾਡੇ ਕੋਲੇ ਨਹੀਂ ਹੈ, ਇਸ ਪੱਤਰਕਾਰ ਨੇ ਕੀਤੀ ਸੀ। ਜੇ ਇਹ ਮੁੱਕਰੇਗਾ, ਅਸੀਂ ਇਹਦੇ ਸਾਰੇ ਸਬੂਤ ਦੇਣ ਲਈ ਤਿਆਰ ਹਾਂ।
ਇਸ ਵੀਡੀਓ ਨਹੀਂ ਚਲਾਈ ਇਹਨੇ?
ਵੀਡੀਓ ਨਹੀਂ ਚਲਾਈ। ਇਹ ਕਦੀ ਕਹਿ ਰਿਹਾ ਕਿ ਮੈਨੂੰ ਪ੍ਰੈਸ਼ਰ ਪੈ ਰਿਹਾ, ਕਦੀ ਕਹਿੰਦਾ ਕਿ ਮੈਨੂੰ ਕੋਰਟ ਤੋਂ ਨੋਟਿਸ ਆ ਜਾਏਗਾ, ਕਦੀ ਕਹਿੰਦਾ ਮੇਰੇ ਵਕੀਲਾਂ ਦੀ ਫੀਸ ਕੌਣ ਦਊਗਾ। ਮਤਲਬ ਵੱਖ-ਵੱਖ ਤਰ੍ਹਾਂ ਦੇ ਹਰ ਰੋਜ਼
ਇੱਕ ਸੱਚ ਦਿਖਾ ਕੇ ਫੋਨ ਦੇ ਵਿੱਚ ਛੁਪਾਇਆ ਹੋਇਆ ਕਹਿ ਸਕਦੇ ਹਾਂ।
ਬਿਲਕੁਲ ਛੁਪਾਇਆ ਹੋਇਆ। ਕਿਉਂ ਹੋਇਆ, ਹੁਣ ਇਹ ਆਪ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਇਹ ਅਸੀਂ ਇੱਕ ਪੁਲਿਸ ਕੰਪਲੇਂਟ ਕੀਤੀ ਹੈਗੀ ਹੈ ਇਹਨਾਂ ਦੇ ਖਿਲਾਫ, ਤੇ ਤਾਂ ਕਿ ਇਹਨਾਂ ਤੇ ਲੀਗਲ ਐਕਸ਼ਨ ਹੋਵੇ, ਇਸ ਹਸਪੀਟਲ ਦੀ ਮਾਨਤਾ ਰੱਦ ਹੋਣੀ ਚਾਹੀਦੀ ਹੈ। ਆਪ ਜਿਹੜਾ ਮੁੱਖ ਡਾਕਟਰ ਹੈ, ਉਹ ਇੱਥੇ ਬਹੁਤ ਘੱਟ ਆਉਂਦਾ ਹੈ। ਇਹਨੇ ਅਸਿਸਟੈਂਟ RMP doctors ਰੱਖੇ ਆ, ਅਨਟ੍ਰੇਨਡ ਨਰਸਿਸ ਰੱਖੀਆਂ ਹੋਈਆਂ, ਜਿਹੜੀਆਂ ਬੇਤਹਾਸ਼ਾ, ਮੈਨੂੰ ਤਾਂ ਸੁਣਨ ਚ ਆਇਆ, ਮੇਰੇ ਕੋਲੇ ਕੋਈ ਸਬੂਤ ਨਹੀਂ, ਇਸ ਕਰਕੇ ਮੈਂ ਗੱਲ ਨਹੀਂ ਕਰਦਾ, ਪਰ ਲੋਕ ਕਹਿ ਰਹੇ ਕਿ ਪਾਣੀ ਵਾਲੇ ਹੀ ਟੀਕੇ ਲਾਈ ਜਾ ਰਹੇ ਆ। ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਦਾਂ ਦੇ ਡਾਕਟਰਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਇਹੋ ਜਿਹੇ ਜਿਹੜੇ ਪੱਤਰਕਾਰ ਹੈ ਜਿਹੜੇ, ਕਿਉਂਕਿ ਮੀਡੀਆ ਭੈਣੇ ਚੌਥਾ ਥੰਮ੍ਹ ਹੈ, ਲੋਕ ਆਵਾਜ਼ ਬੁਲੰਦ ਕਰਨ ਲਈ ਜਾਂਦੇ ਆ। ਜੇ ਮੀਡੀਆ ਲੋਕਾਂ ਦੀ ਆਵਾਜ਼ ਦੱਬਣ ਨੂੰ ਲੱਗ ਗਿਆ ਤੇ ਫਿਰ, ਕਿਉਂਕਿ ਕੰਮ ਇੱਕ ਕਰਦਾ ਹੈ, ਬਦਨਾਮੀ ਸਾਰਿਆਂ ਦੀ ਹੁੰਦੀ ਹੈ, ਸਾਰੇ ਅਦਾਰੇ ਦੀ, ਸਾਰੇ ਪੱਤਰਕਾਰ ਭਾਈਚਾਰੇ ਦੀ, ਸਮਾਜ ਦੀ ਹੁੰਦੀ ਹੈ।
ਅੱਜ ਇਹ ਰਿਕਾਰਡ ਕੀਤੀ ਹੋਈ ਵੀਡੀਓ ਚੱਲ ਜਾਂਦੀ, ਮੈਨੂੰ ਨਹੀਂ ਲੱਗਦਾ ਤੁਹਾਨੂੰ ਪ੍ਰੋਟੈਸਟ ਕਰਨ ਦੀ ਲੋੜ
ਨਹੀਂ ਜੀ, ਨਹੀਂ, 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 ਸਾਨੂੰ ਲੋੜ ਹੀ ਨਹੀਂ ਸੀ ਪੈਣੀ। ਅਸੀਂ ਉਹਦੇ ਬਿਹਾਫ ਤੇ ਕੰਪਲੇਂਟ ਕਰਕੇ ਇਹਨਾਂ ਤੇ ਮੁਕੱਦਮਾ ਦਰਜ ਕਰਾਉਣਾ ਸੀ।
ਤੁਸੀਂ ਆਰੋਪ ਲਗਾ ਰਹੇ ਹੋ ਕਿ ਇਸ ਪੱਤਰਕਾਰ ਵੱਲੋਂ ਜਿਹੜਾ ਤੁਹਾਡੇ ਤੇ ਹਮਲਾ ਵੀ ਕੀਤਾ ਗਿਆ?
ਜੀ, ਅਸੀਂ ਐਕਚੁਅਲੀ ਜਦੋਂ ਪਤਾ ਲੱਗਿਆ ਸਾਨੂੰ, ਅਸੀਂ ਰੋਸ 'ਚ ਆ ਕੇ, ਮੈਂ ਇਕੱਲਾ ਹੀ ਆ ਕੇ ਇੱਥੇ ਬੈਠ ਗਿਆ। ਉਹ ਪਰਿਵਾਰ, ਇਹ ਵੀਰ ਜੀ ਦੇ ਮਾਤਾ ਜੀ ਸੀਗੇ ਜਿਨ੍ਹਾਂ ਦੀ ਡੈਥ ਹੋਈ ਹੈ, ਇਹਨਾਂ ਨੂੰ ਵੀ ਅਸੀਂ ਕਾਲ ਬਾਅਦ ਦੇ ਵਿੱਚ ਕੀਤੀ। ਮੈਂ ਇਕੱਲਾ ਸੀ, ਮੇਰਾ ਡਰਾਈਵਰ ਸੀਗਾ ਨਾਲ, ਇੱਕ ਅੱਧਾ ਸਿੰਘ, ਦੋ ਦੋਸਤ ਇੱਥੋਂ ਦੇਖਣ ਵਾਲੇ ਆ ਗਏ। ਅਸੀਂ ਤਿੰਨ ਚਾਰ ਜਣੇ ਬੈਠੇ ਸੀ, ਉਹ ਲਾਈਵ ਚੱਲਿਆ, ਉਹਨੇ ਦੇਖਿਆ ਤਿੰਨ ਚਾਰ ਜਣੇ ਆ, ਉਹ 15-20 ਜਣੇ ਉਹ ਆਏ, ਸਟਾਫ ਹਸਪੀਟਲ ਦੇ ਨਾਲ ਲੱਗੇ, ਨਾਲ ਉਹਦੇ ਮਦਰ ਫਾਦਰ ਸੀ, ਉਹ ਆ ਕੇ ਸਾਡੇ ਗਲ ਨੂੰ ਪੈ ਗਏ ਵੀ ਤੁਸੀਂ ਕੌਣ ਹੁੰਦੇ ਹੋ ਹਸਪਤਾਲ ਦੇ ਖਿਲਾਫ ਕਰਨ ਵਾਲੇ, ਤੁਸੀਂ ਕੌਣ ਹੁੰਦੇ ਹੋ ਮੈਨੂੰ ਕਹਿਣ ਵਾਲੇ? ਸਾਰਾ ਮੇਰੀ ਜਸਦੀਪ ਸਿੰਘ ਕੌਂਕੇ ਦੀ ਆਈਡੀ ਦੇ ਉੱਪਰ ਲਾਈਵ ਰਿਕਾਰਡਡ ਪਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਸੋ ਸਾਡੇ ਆ ਕੇ ਗਾਲੀ ਗਲੋਚ ਕੀਤਾ ਗਿਆ, ਥ੍ਰੈਟ ਕੀਤਾ ਗਿਆ। ਸਾਡੇ ਇੱਕ ਦੋਸਤ ਨੇ ਹਟਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਨਾਖੂਨ ਮਾਰੇ ਗਏ, ਉਹਦੇ ਨਾਲ ਹੱਥੋਂ ਪਾਈ ਕੀਤੀ ਗਈ, ਸਾਨੂੰ ਧਮਕੀਆਂ ਦੇ ਕੇ ਗਏ ਆ। ਸੋ ਮੈਂ ਜ਼ਰੂਰ ਮਾਣਯੋਗ ਪ੍ਰਸ਼ਾਸਨ ਤੋਂ ਬੇਨਤੀ ਕਰੂੰਗਾ ਕਿ ਜ਼ਰੂਰ ਇਹਦੇ ਖਿਲਾਫ ਬਣਦਾ ਐਕਸ਼ਨ ਦੇ ਕੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਨਹੀਂ ਤਾਂ ਧਰਨਾ ਸਰ ਕਿੰਨੀ ਦੇਰ ਤੱਕ ਲੱਗਿਆ ਰਹੇਗਾ ਤੁਹਾਡਾ ਹੁਣ?
ਧਰਨਾ ਤਾਂ ਭੈਣੇ ਹੁਣ ਜਿੰਨਾ ਚਿਰ ਪਰਚਾ ਦਰਜ ਨਹੀਂ ਹੁੰਦਾ, ਅਸੀਂ ਇੱਥੋਂ ਨਹੀਂ ਜਾਣ ਵਾਲੇ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਸਾਨੂੰ ਜਿਉਂ-ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ।
ਜੀ। ਮਾਤਾ ਜੀ, ਤੁਸੀਂ ਬੈਠੇ ਹੋ, ਕੀ ਕਹਿਣਾ ਚਾਹੋਗੇ? ਇੱਥੇ ਤੁਸੀਂ ਵੀ ਹੋ, ਤੁਹਾਡਾ ਕੌਣ ਮਤਲਬ ਘਰ ਦੇ ਵਿੱਚ ਬੱਚਾ? ਜੀ।
ਬੱਚਾ।
ਜੀ, ਕੀ ਹੋਇਆ ਸੀਗਾ?
ਬੱਚੇ ਨੂੰ ਬੁਖਾਰ, ਬਸ ਮਾੜਾ ਜਿਹਾ ਬੁਖਾਰ ਹੀ ਚੜ੍ਹਿਆ। ਪਹਿਲਾਂ ਡਿਊਟੀ ਤੇ ਚੜ੍ਹਿਆ, ਫਿਰ ਰਾਤ ਨੂੰ ਚੜ੍ਹਿਆ। ਇੱਥੇ ਲੈ ਆ ਵੀ ਚੱਲ ਤਾਕਤ ਦਾ ਕੋਈ ਦਵਾਈ ਲੈ ਲੈਂਦੇ ਆ ਤਾਂ ਇਹਨੇ ਪੈਂਦੀ ਸੱਟੇ ਕਹਿੰਦਾ ਦਾਖਲ ਕਰਨਾ ਮੈਂ, ਦਾਖਲ ਕਰਨਾ। ਮੈਂ ਕਿਹਾ ਦਾਖਲ ਕਿਹੜੀ ਗੱਲ ਵਾ ਕੋਈ?
ਜੀ। ਥੋੜੀ ਜਿਹੀ ਪ੍ਰੋਬਲਮ ਸੀਗੀ, ਦਾਖਲ ਕਰਨ ਨੂੰ ਕਹਿ ਦਿੰਦੇ, ਐਡਮਿਟ ਕਰਨ ਨੂੰ, ਉਸ ਤੋਂ ਬਾਅਦ ਮੋਟੇ ਪੈਸੇ ਵਸੂਲੇ ਜਾਂਦੇ।
ਮੋਟੇ ਕੀ, 500, 600 ਦੇ, 672 ਰੁਪਏ ਦੇ ਇਹਨੇ ਲਏ ਆ।
ਜੀ।
ਉਸ ਤੋਂ ਬਾਅਦ ਫੇਰ ਚੱਕ ਕੇ ਲੈ ਆਂਦਾ ਵੀ ਇੱਥੇ ਉਹਨੂੰ ਦਿਖਾਲਦੇ ਆ, ਕਰਦੇ ਆ ਵੀ ਨੰਦੂ ਪੁੱਛ, ਇਹ ਹਸਪਤਾਲ ਨਹੀਂ ਆਣ ਕੇ ਵੜਿਆ।
ਜੀ।
ਇਹ ਘਰੇ ਘੁੰਮਦਾ ਰਿਹਾ, ਗੁਆਂਢੀ ਸਾਡੇ ਦੱਸਦੇ ਆ ਵੀ ਕੋਠੇ ਤੇ ਘੁੰਮਦਾ ਰਿਹਾ, ਇਹਨੇ ਦੇਖਿਆ ਨਹੀਂ। ਜਿਹੜੇ ਹੋਰ ਆਲੇ ਦੁਆਲੇ
ਡਾਕਟਰ ਉੱਪਰ ਘੁੰਮਦੇ ਰਹੇ ਹਸਪੀਟਲ ਦੇ ਵਿੱਚ?
ਇੱਥੇ ਹਸਪੀਟਲ ਨਹੀਂ ਘੁੰਮਦਾ ਰਿਹਾ, ਘਰੇ ਘੁੰਮਦਾ ਰਿਹਾ ਆਪਣੇ।
ਜੀ, ਘਰੇ, ਅੱਛਾ।
ਇਹਦੇ ਤਿੰਨ ਮੰਜ਼ਿਲ ਮਕਾਨ ਵਾ, ਉੱਥੇ ਘੁੰਮਦਾ ਰਿਹਾ। ਇੱਥੇ ਤਾਂ ਹੋਰ ਹੀ ਇਹਨੇ ਡਾਕਟਰ ਕੰਪਾਊਂਡਰ ਰੱਖਿਓ ਜਾਂਦੀ ਵਾਰ।
ਯਾਨੀ ਕਿ ਦੇਖਿਆ ਨਹੀਂ ਜਾਂਦਾ ਡਾਕਟਰ ਵੱਲੋਂ, ਇੱਥੇ ਮੋਟੇ ਪੈਸੇ ਵਸੂਲੇ ਜਾਂਦੇ।
ਲਾਉਂਦੇ ਰਹੇ ਐਡੇ ਐਡੇ ਟੀਕੇ, ਪਤਾ ਨਹੀਂ ਕਾਹਦੇ ਲਾਉਂਦੇ ਰਹੇ। ਇੱਕ ਮੇਰਾ ਮੁੰਡਾ ਸੀਗਾ ਵਿਚਾਰਾ, ਸਾਡਾ ਗੁਆਂਢੀ ਸੀ, ਲੈ ਕੇ ਆਇਆ। ਉਹ ਕਹਿੰਦਾ ਤੁਸੀਂ ਕਿਉਂ, ਕਹਿੰਦਾ ਦੇਖਦੇ ਨਹੀਂ, ਜਵਾਬ ਦੇਵੋ ਤੁਸੀਂ। ਕਹਿੰਦਾ ਮੁੰਡਾ ਇੰਨਾ ਤੜਫਦਾ, ਤੁਸੀਂ ਕਹਿੰਦੇ ਆਰਾਮ ਨਹੀਂ ਆਉਂਦਾ, ਇਹ ਟੀਕਿਆਂ ਨਹੀਂ ਇੱਕ ਮਿੰਟ ਵੀ, ਤੁਸੀਂ ਕਾਹਤੇ ਨਹੀਂ ਦਿੰਦੇ ਕਹਿੰਦੇ
ਯਾਨੀ ਕਿ ਦੇਖ ਸਕਦੇ ਹੋ ਤੁਸੀਂ।
ਕਹਿੰਦੇ ਜਾ ਤੂੰ ਬਾਹਰ ਚੱਲ ਜਾ, ਬਾਹਰ ਚੱਲ ਜਾ, ਪਰਦੇ ਲਾ ਲੈ। ਮੈਨੂੰ ਵੀ ਬਾਹਰ ਕੱਢ ਦਿੱਤਾ, ਉਹ ਮੁੰਡੇ ਨੂੰ ਵੀ ਬਾਹਰ ਕੱਢ ਦਿੱਤਾ, ਕੋਈ ਦੇਖਣ ਵਾਲੇ ਹੈ ਨਹੀਂ ਸੀਗੇ। ਮਗਰੋਂ ਜਦੋਂ ਅਸੀਂ ਸਵੇਰ ਨੂੰ ਲੈ ਕੇ ਗਏ, ਫਾਈਲ ਤੇ ਪਤਾ ਕੀ ਲਿਖ ਦਿੱਤਾ? ਵੀ ਇਹ ਨਸ਼ੇ ਕਰਦਾ।
ਜੀ।
ਮੇਰਾ ਮੁੰਡਾ ਜੇ ਕੰਮ ਕਰਦਾ ਹੁੰਦਾ, ਇਹ ਨਸ਼ੇ ਕਰਦਾ ਹੁੰਦਾ, ਉਹ ਅੰਦਰ ਪਿਆ ਰਹਿੰਦਾ, ਉਹ ਕੰਮ ਕਿਉਂ ਜਾਂਦਾ? ਉਹਨੇ ਮੀਂਹ ਨਹੀਂ, ਹਨੇਰੀ ਨਹੀਂ ਦੇਖਿਆ। ਇਹਨੇ ਫਾਈਲ ਤੇ ਲਿਖਿਆ। ਸਾਨੂੰ ਡਾਕਟਰ ਨੇ ਪੁੱਛਿਆ, ਕਹਿੰਦੇ ਨਸ਼ੇ ਕਰਦਾ ਸੀ। ਮੈਂ ਕਿਹਾ ਮੇਰਾ ਪੁੱਤ ਤਾਂ ਨਸ਼ੇ ਕਾਹਦੇ ਕਰਦਾ ਸੀ, ਮੇਰਾ ਪੁੱਤ ਤਾਂ ਕੰਮ ਤੇ ਜਾਂਦਾ ਸੀਗਾ, ਇਹ ਆਹ ਇਲੈਕਟ੍ਰੀਸ਼ਨ ਦਾ ਕੰਮ ਸੀ।
ਤੁਸੀਂ ਇੱਥੇ ਹੀ ਰਹਿੰਦੇ ਹੋ, ਨੇੜੇ ਹੀ ਰਹਿੰਦੇ ਹੋ?
ਇਹਦੇ ਘਰ ਦੇ ਕੋਲੇ ਰਹਿੰਦੇ।
ਬਿਲਕੁਲ, ਇਹ ਹਸਪੀਟਲ ਦਾ ਜੋ ਸੱਚ ਹੈ ਅਸਲ ਇੱਥੋਂ ਦੇ ਵਸਨੀਕ ਦੱਸ ਰਹੇ ਨੇ, ਤੁਸੀਂ ਦੇਖ ਸਕਦੇ ਹੋ।
ਕਿ ਕਿਸ ਤਰ੍ਹਾਂ ਤਰੀਕੇ ਦੇ ਨਾਲ ਇੱਥੇ ਜਿਹੜਾ ਹੈ ਹਸਪੀਟਲ ਦੇ ਵੱਲੋਂ ਜਿਹੜਾ ਪੇਸ਼ੈਂਟ ਤੋਂ ਮੋਟੇ ਪੈਸੇ ਵਸੂਲੇ ਜਾਂਦੇ ਨੇ ਔਰ ਸਾਫ਼-ਸਾਫ਼ ਜਿਹੜਾ 500 ਰੁਪਏ ਦਾ ਵਾਲਾ ਤੁਸੀਂ ਆ ਦੇਖ ਸਕਦੇ ਹੋ, ਇਹ 500 ਰੁਪਏ ਵਾਲਾ ਇਹ ਹੈਗਾ ਇੰਜੈਕਸ਼ਨ ਜੋ ਆਮ ਡਰੱਗ ਸਟੋਰ ਤੇ ਮਿਲ ਜਾਂਦਾ ਹੈ, ਪਰ ਇੱਥੇ ਜਿਹੜਾ ਹੈ ਪ੍ਰਿੰਟ ਰੇਟ 7500 ਦੇ ਹਿਸਾਬ ਨਾਲ ਲਿੱਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ, ਜੇਕਰ ਪੇਸ਼ੈਂਟ ਦੇ ਨਾਲ ਜਿਹੜੇ ਆਏ ਨੇ ਉਹ ਕਹਿੰਦੇ ਸਾਨੂੰ ਡਿਸਕਾਊਂਟ ਕਰ ਦਿਓ ਜਾਂ ਕੋਈ ਸਿਫਾਰਿਸ਼ ਲੈ ਆਉਂਦੇ ਨੇ ਕਿ ਸਾਨੂੰ ਇਹਦੇ 'ਚ ਪੈਸੇ ਤੇ, ਕਿਉਂਕਿ ਪੰਜ ਪੰਜ ਇੰਜੈਕਸ਼ਨ ਇੱਕ ਪੇਸ਼ੈਂਟ ਤੋਂ ਪੈਸੇ ਜਿਹੜੇ ਨੇ ਵਸੂਲੇ ਜਾਂਦੇ, ਪੰਜ ਪੰਜ ਇੰਜੈਕਸ਼ਨ ਦੇ 7500 ਦਾ ਇੱਕ ਇੰਜੈਕਸ਼ਨ ਔਰ ਡਿਸਕਾਊਂਟ ਦੇ ਨਾਮ ਤੇ ਕਿਹਾ ਜਾਂਦਾ 5000 ਦਾ ਤੁਹਾਨੂੰ ਦੇ ਦੇਵਾਂਗੇ। ਸੋ ਤੁਸੀਂ ਆਪ ਹਿਸਾਬ ਲਗਾ ਸਕਦੇ ਹੋ, ਇਹਨਾਂ ਹਸਪੀਟਲ ਦੇ ਉੱਤੇ ਬਿਲਕੁਲ ਨਕੇਲ ਪਾਣੀ ਚਾਹੀਦੀ ਹੈ। ਜੋ ਇੱਥੇ ਯੂਥ ਵਿੰਗ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਜਿਹੜਾ ਦਿੱਤਾ ਜਾ ਰਿਹਾ ਔਰ ਤਦ ਤੱਕ ਨਹੀਂ ਇਹ ਚੱਕਿਆ ਜਾਣਾ ਧਰਨਾ ਪ੍ਰਦਰਸ਼ਨ ਜਦ ਤੱਕ ਇਸ ਹਸਪੀਟਲ ਤੇ ਕਾਰਵਾਈ ਨਹੀਂ ਹੁੰਦੀ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ ਏਬੀਪੀ ਨਿਊਜ਼ ਪੰਜਾਬ ਦੇ ਨਾਲ। ਜਦੋਂ ਸ਼ਿਵਰਾਮ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਡਾਕਟਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਕੋਲ ਇਸ ਸੰਬੰਧ ਬਾਰੇ ਕੋਈ ਜਵਾਬ ਨਹੀਂ ਹੈ ਉਹਨਾਂ ਤੋਂ ਦਿੱਤਾ ਗਿਆ।